ਕਿ ਖੁਸ਼ਬੂ ਕਿੱਥੋਂ ਆਉਣੀ ਹੈ, ਖਿੱਲਰ ਗਿਆ ਹੈ ਕੱਲਾ ਕੱਲਾ ਪੱਤਾ ਗੁਲਾਬ ਦਾ। ਸਰਕਾਰ ਕਹਿੰਦੀ ਸੂਬਾ ਬਹੁਤ ਖੁਸ਼ਹਾਲ ਹੈ, ਪਰ ਲੁੱਟਾਂ ਖੋਹਾਂ ਕਰਕੇ, ਚੋਰੀਆਂ ਕਰਕੇ ਪਰੇਸ਼ਾਨ ਹੈ ਹਰ ਬਸ਼ਿੰਦਾ ਪੰਜਾਬ ਦਾ, ਹਰ ਬਸ਼ਿੰਦਾ ਪੰਜਾਬ ਦਾ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਵਾਹਿਗੁਰੂ ਨਗਰ ਗਲੀ ਨੰਬਰ ਅੱਠ ਵਿਖੇ ਮੌਜੂਦ ਹਾਂ ਔਰ ਮੇਰੇ ਬਿਲਕੁਲ ਪਿੱਛੇ NRI ਦੀ ਕੋਠੀ ਹੈ, ਇੱਕ NRI ਵੀਰ ਦੀ ਕੋਠੀ ਹੈ। ਔਰ ਕੱਲ੍ਹ ਰਾਤ ਇੱਕ ਇੱਥੇ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ NRI ਵੀਰ ਨੂੰ ਹਿਲਾ ਕੇ ਰੱਖ ਦਿੱਤਾ। ਵੱਡੀ ਗੱਲ ਇਹ ਹੈ ਕਿ ਅੱਜ ਉਹਨਾਂ ਦੀ ਫਲਾਈਟ ਸੀਗੀ ਔਰ ਉਸ ਤੋਂ ਪਹਿਲਾਂ ਇਸ ਘਰ ਦੇ ਅੰਦਰ ਅਜਿਹਾ ਘਟਨਾਕ੍ਰਮ ਹੋਇਆ ਕਿ ਲੋਕ ਆਂਢੀ ਗੁਆਂਢੀ ਪਰੇਸ਼ਾਨ ਨੇ, ਉਹਨਾਂ ਦਾ ਪੂਰਾ ਪਰਿਵਾਰ ਪਰੇਸ਼ਾਨ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਦੋ ਦਿਨ ਪਹਿਲਾਂ Nawanshahr ਕੋਠੀ ਰੋਡ ਤੇ ਵੀ ਇੱਕ ਵੱਡੀ ਘਟਨਾ ਹੋਈ ਹੈ, ਜਿੱਥੇ ਚੋਰ ਆਉਂਦੇ ਆ, ਦੋ ਮਨੀ ਐਕਸਚੇਂਜ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਲੈ ਜਾਂਦੇ ਆ ਔਰ ਲੱਖਾਂ ਦਾ ਨੁਕਸਾਨ ਕਰਦੇ ਆ। ਇੱਥੇ ਵੀ ਕੁਝ ਅਜਿਹੀ ਘਟਨਾ ਵਾਪਰੀ ਹੈ। ਇਹ ਆਂਢੀ ਗੁਆਂਢੀ ਇੱਥੇ ਮੌਜੂਦ ਨੇ, ਹਮਦਰਦੀ ਹੁੰਦੀ ਹੈ, ਆਏ ਨੇ ਇੱਥੇ, ਲੇਕਿਨ ਇੱਕ ਦਹਿਸ਼ਤ, ਡਰ ਦਾ ਮਾਹੌਲ ਬਣਦਾ, ਕਿਉਂਕਿ ਆਏ ਦਿਨ ਕੋਈ ਨਾ ਕੋਈ ਅਜਿਹੀ ਖਬਰ ਆਉਂਦੀ ਹੈ ਜਿਹੜੀ ਪੈਰਾਂ ਹੇਠੋਂ ਜ਼ਮੀਨ ਕੱਢ ਦਿੰਦੀ ਹੈ, ਰੌਂਗਟੇ ਖੜੇ ਕਰ ਦਿੰਦੀ ਹੈ। ਇੱਥੇ ਵੀ ਕੱਲ੍ਹ ਰਾਤ ਚੋਰੀ ਹੋਈ। ਤੁਸੀਂ ਦੇਖੋ ਕਿ ਇਹ ਕਲੋਨੀ ਹੈ, ਬੜੀ ਪੌਰਸ਼ ਕਲੋਨੀ ਹੈ ਔਰ ਇੱਧਰੋਂ ਚੋਰ ਐਂਟਰ ਨਹੀਂ ਕਰਦੇ। ਚੋਰ ਕਿੱਥੋਂ ਐਂਟਰ ਕਰਦੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਰ ਘਟਨਾ ਜਿਹੜੀ ਹੈ ਬਹੁਤ ਮੰਦਭਾਗੀ ਹੈ, ਨਿੰਦਣਯੋਗ ਹੈ ਔਰ ਚੋਰਾਂ ਦੇ ਹਿਆਂ ਇਸ ਕਦਰ ਖੁੱਲ੍ਹ ਚੁੱਕੇ ਆ ਕਿ ਉਹ ਕਿਸੇ ਨੂੰ ਵੀ ਨਿਸ਼ਾਨਾ ਬਣਾਉਣ ਤੋਂ ਨਹੀਂ ਡਰਦੇ। ਸਾਹਮਣੇ ਵੀ ਘਰ ਨੇ, ਦਿਖਾ ਦਿਓ ਇੱਕ ਵਾਰੀ, ਘਰਾਂ ਦੇ ਉੱਤੇ ਵੀ ਕੈਮਰੇ ਲੱਗੇ ਆ, ਇੱਧਰ ਵੀ ਕੈਮਰੇ ਲੱਗੇ ਆ। ਕੋਈ ਜੇ ਚੋਰੀ ਕਰਨ ਆਇਆ ਤਾਂ ਬਚ ਕੇ ਕਿਵੇਂ ਨਿਕਲ ਗਏ ਆ, ਕੈਮਰੇ ਤਾਂ ਲੱਗੇ ਆ। ਪਰ ਤੁਹਾਨੂੰ ਸਾਰਾ ਸੀਨ ਅੰਦਰੋਂ ਦਿਖਾਣੇ, ਕਿਉਂਕਿ ਚੋਰ ਬਹੁਤ ਅਪਡੇਟਡ ਨੇ। ਤੁਹਾਨੂੰ ਖਿਆਲ ਰੱਖਣਾ ਪੈਣਾ, ਕਿਸੇ ਨੂੰ ਕੋਈ ਭੇਦ ਨਹੀਂ ਦੇਣਾ ਪੈਣਾ, ਕਿਉਂਕਿ ਪ੍ਰਸ਼ਾਸਨ ਸਾਨੂੰ ਕਹਿ ਦਿੰਦਾ ਕਿ ਵੀਡੀਓ ਨਾ ਪਾਈਓ ਯਾਰ, ਚੋਰ ਕਿਤੇ ਅਲਰਟ ਨਾ ਹੋ ਜਾਵੇ। ਮੈਂ ਕਹਿੰਦਾ ਚੋਰ ਅਲਰਟ ਹੋਣੇ ਤਾਂ ਦੂਰ ਦੀ ਗੱਲ, ਚੋਰ ਐਕਟੀਵੇਟ ਇੰਨੇ ਹੋ ਗਏ ਕਿ ਉਹਨਾਂ ਨੂੰ ਰੋਕਣਾ ਕਿਵੇਂ ਆ ਸ਼ਾਇਦ ਪ੍ਰਸ਼ਾਸਨ ਨੂੰ ਵੀ ਸਮਝ ਨਹੀਂ ਆ ਰਿਹਾ। ਤਾਂ ਘਰ ਦੀ ਲੌਬੀ ਤੋਂ ਹੁੰਦੇ ਹੋਏ ਅਸੀਂ ਇੱਕ ਕਮਰੇ ਵਿੱਚ ਆਏ ਹਾਂ। ਤੁਹਾਨੂੰ ਇੱਕ ਵਾਰੀ ਪਹਿਲਾਂ ਉਹ ਮੈਂ ਲੋਕੇਸ਼ਨ ਦਿਖਾਉਣਾ ਚਾਹੁੰਦਾ ਕਿ ਜਿੱਧਰੋਂ ਚੋਰ ਐਂਟਰ ਕੀਤੇ, ਮਾੜਾ ਜਿਹਾ ਅੱਗੇ ਕਰਕੇ ਦਿਖਾ ਦਿਓ ਤੁਸੀਂ। ਤਾਂ ਇਹ ਘਰ ਦੀ ਬੈਕ ਸਾਈਡ ਹੈ ਔਰ ਤੁਸੀਂ ਦੇਖੋ ਕਿ ਗ੍ਰਿਲ ਲੱਗੀ ਹੋਈ ਹੈ, ਪਿੱਛੇ ਖੇਤ ਨੇ, ਚੋਰ ਇਧਰੋਂ ਦਾਖਲ ਹੁੰਦੇ ਆ। ਦਿਖਾ ਦਿਓ ਇੱਕ ਵਾਰੀ, ਗ੍ਰਿਲ ਪੱਟ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ। It means ਉਹਨਾਂ ਨੇ ਪਹਿਲਾਂ ਪੂਰੀ ਘੋਖ ਕੀਤੀ ਹੋਏਗੀ, ਪਤਾ ਹੋਏਗਾ ਕਿ ਅੰਦਰ ਕਿਵੇਂ ਆਉਣਾ ਹੈ। ਔਰ ਜੋ ਇੱਥੇ ਪਰਿਵਾਰ ਵੱਲੋਂ ਦੱਸਿਆ ਗਿਆ ਸਾਨੂੰ ਕਿ ਪਹਿਲਾਂ ਆ ਕੇ ਤਾਂ Beer ਪੀਤੀ ਜਾਂਦੀ ਹੈ, ਆ ਤੁਸੀਂ ਦੇਖ ਲਓ, ਡਿਊ ਪੀਤੀ ਜਾਂਦੀ ਹੈ। ਫਿਰ ਜਦ ਸਿਰ ਜਿਹਾ ਘੁੰਮਣ ਲੱਗ ਪੈਂਦਾ, ਆ ਜਾਓ ਪ੍ਰਭਜੋਤ, ਸਿਰ ਜਿਹਾ ਘੁੰਮਣ ਲੱਗ ਪੈਂਦਾ, ਫਿਰ ਫਰੋਲਾ ਫਰਾਲੀ ਸ਼ੁਰੂ ਹੋ ਜਾਂਦੀ ਹੈ ਔਰ ਵੱਡਾ ਨੁਕਸਾਨ ਕਰਕੇ ਗਏ ਨੇ NRI ਵੀਰ ਦਾ। ਅੱਜ ਉਹਨਾਂ ਦੀ ਫਲਾਈਟ ਦੱਸੀ ਜਾ ਰਹੀ ਹੈ, ਉਹਨਾਂ ਨੇ ਅੱਜ ਵਾਪਸ ਜਾਣਾ ਸੀ, ਪਰ ਉਸ ਤੋਂ ਪਹਿਲਾਂ ਇਹ ਜਿਹੜਾ ਝਮੇਲਾ ਪੈ ਗਿਆ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਪੂਰੀਆਂ ਤਸਵੀਰਾਂ ਦਿਖਾ ਦਿੰਦਾ, ਕੀ ਕੀ ਨੁਕਸਾਨ ਹੋਇਆ ਉਹਦੀ ਜਾਣਕਾਰੀ ਲਵਾਂਗੇ। ਉਸ ਤੋਂ ਬਾਅਦ ਉਹ ਮੇਨ ਕਮਰੇ 'ਚ ਦਾਖਲ ਹੁੰਦੇ ਆ, ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਘਰ ਦਾ ਕੀਮਤੀ ਸਮਾਨ ਕਿੱਥੇ ਪਿਆ। ਤਾਂ ਤੁਸੀਂ ਦੇਖੋ ਕਿਵੇਂ ਸੱਟਾ ਮਾਰ ਕੇ, ਦਿਖਾ ਦਿਓ ਥੋੜਾ ਨਜ਼ਦੀਕ ਹੋ ਕੇ, ਸੱਟਾ ਮਾਰ ਕੇ ਇਹ ਗੇਟ ਨੂੰ ਭੰਨਿਆ ਜਾਂਦਾ। ਇਹਦਾ ਮਤਲਬ ਪੂਰੀ ਤਲਾਸ਼ੀ ਤਸੱਲੀ ਨਾਲ ਲਈ ਹੈ, ਪੂਰੀ ਘੋਖ ਹੋ ਸਕਦੀ ਹੈ। ਤਸਵੀਰਾਂ ਤੁਹਾਨੂੰ ਇਹ ਤਾਂ ਹੁਣ ਇਹਨਾਂ ਨੇ ਥੋੜਾ ਜਿਹਾ ਸੈੱਟ ਕਰ ਲਿਆ, ਨਾਲ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ। ਜਦੋਂ ਮੌਕੇ ਤੇ ਪਹਿਲੀ ਝਲਕ ਜਦੋਂ ਇਹਨਾਂ ਨੇ ਦੇਖੀ ਤਾਂ ਜਦੋਂ ਹੋਸ਼ ਉੱਡ ਗਏ ਕਿ ਕੀ ਵਾਪਰਿਆ, ਉਹ ਵੀ ਤਸਵੀਰਾਂ ਹੈਗੀਆਂ ਨੇ। ਪੁਲਿਸ ਮੁਲਾਜ਼ਮ ਜਦੋਂ ਇੱਥੇ ਮੌਜੂਦ ਸੀਗੇ ਤਾਂ ਇੱਥੇ ਇੱਕ ਫੋਨ ਪਿਆ, ਫੋਨ ਛੱਡ ਜਾਂਦੇ ਆ, ਕੁਝ ਘੜੀਆਂ ਨੂੰ ਛੱਡ ਕੇ ਗਏ ਆ, ਲੇਕਿਨ ਇੱਥੇ ਕੈਸ਼ ਸੀ, ਕੁਝ ਡਾਲਰ ਸਨ, ਕੁਝ ਹੋਰ ਕੀਮਤੀ ਚੀਜ਼ਾਂ ਸੀਗੀਆਂ ਜਿਨ੍ਹਾਂ ਨੂੰ ਉਹ ਲੈ ਗਏ ਆ। ਆਹ ਘੜੀਆਂ ਤੁਸੀਂ ਦਿਖਾ ਦਿਓ, ਘੜੀਆਂ ਵੀ ਇੱਥੇ ਪਈਆਂ ਹਨ, ਘੜੀਆਂ ਉਹ ਛੱਡ ਗਏ। ਇੱਥੋਂ ਡੀਵੀਆਰ ਡੀਵੀਆਰ ਹੀ ਜਿਹੜਾ ਚੱਕ ਕੇ ਲੈ ਗਏ। ਤਾਂ ਕਹਿੰਦੇ ਉਹ ਕੈਮਰੇ ਜਿੰਨੇ ਮਰਜ਼ੀ ਲਾ ਲਓ, ਜਦ ਅਸੀਂ ਡੀਵੀਆਰ ਹੀ ਚੱਕ ਕੇ ਲੈ ਜਾਣਾ, ਜਦ ਦਿਮਾਗ ਬਾਡੀ ਚੋਂ ਦਿਮਾਗ ਕੱਢ ਕੇ ਲੈ ਜਾਣਾ, ਇਕੱਲੀ ਬਾਡੀ ਦਾ ਕੀ ਕਰੋਗੇ? ਤਾਂ ਬੜੇ ਸ਼ਾਤਰ ਚੋਰ, ਬੜੇ ਐਕਸਪਰਟ ਚੋਰ, ਔਰ ਇਹ ਵੀ ਅੰਦਾਜ਼ੇ ਲੱਗ ਰਹੇ ਆ ਕਿ ਇੱਕ ਨਹੀਂ ਘੱਟੋ ਘੱਟ ਚਾਰ ਪੰਜ ਜਾਣੇ ਹੋਣਗੇ ਜਿਨ੍ਹਾਂ ਨੇ ਤਸੱਲੀ ਨਾਲ ਇਹ ਕੰਮ ਕੀਤਾ। ਕੁਦਰਤੀ ਜਿਹੜੇ NRI ਇਸ ਘਰ ਦੇ ਓਨਰ ਨੇ ਕੱਲ ਰਾਤ ਇੱਥੇ ਮੌਜੂਦ ਨਹੀਂ ਸੀ, ਜੇਕਰ ਹੁੰਦੇ ਤਾਂ ਹੋ ਸਕਦਾ ਉਹਨਾਂ ਦਾ ਸਰੀਰਕ ਨੁਕਸਾਨ ਵੀ ਕਰਦੇ। ਇਹੋ ਜਿਹੇ ਹਾਲਾਤ ਫਸਟ ਫਲੋਰ ਤੇ ਵੀ ਆ। ਇੱਧਰ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਆ, ਆ ਜਿਹੜਾ ਸਟੋਰ ਹੈ, ਪਾਰਕਿੰਗ ਏਰੀਆ ਹੈ, ਇਹਨੂੰ ਵੀ ਨਹੀਂ ਛੱਡਿਆ, ਇਹਦੇ ਅੰਦਰ ਜਾ ਕੇ ਵੀ ਫਰੋਲਾ ਫਰਾਲੀ ਕੀਤੀ ਹੈ। ਤਾਂ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਕਿ ਘੱਟੋ ਘੱਟ ਚਾਰ ਪੰਜ ਘੰਟੇ ਜਾਂ ਉਸ ਤੋਂ ਵਧੇਰਾ ਸਮਾਂ ਵੀ ਲਾਇਆ ਹੋਵੇਗਾ। ਤੇ ਤੁਸੀਂ ਇਹ ਸਮਝੋ ਕਿ ਬਿਲਕੁਲ ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ, ਔਰ ਜਿਹੜੀਆਂ ਚੀਜ਼ਾਂ ਉਹਨਾਂ ਦੇ ਕੰਮ ਨਹੀਂ ਆਉਣ ਵਾਲੀਆਂ ਸਾਰੀਆਂ ਛੱਡ ਕੇ, ਘੜੀਆਂ ਛੱਡ ਕੇ, ਫੋਨ ਉੱਥੇ ਪਿਆ, ਫਸਟ ਫਲੋਰ ਤੇ ਆ ਪਰਫਿਊਮ ਵਗੈਰਾ ਪਏ ਨੇ, ਤਾਂ ਬਹੁਤ ਸਾਰੀਆਂ ਚੀਜ਼ਾਂ ਉਹ ਛੱਡ ਗਏ। ਲੇਕਿਨ ਹਾਲੇ ਤੱਕ ਜਿਹੜਾ ਪਰਿਵਾਰ ਹੈ ਉਹਨਾਂ ਦੇ ਮਨ 'ਚ ਇੱਕ ਸ਼ਸ਼ੋਪਨ ਹੈ, ਸਮਝ ਨਹੀਂ ਆ ਰਿਹਾ ਕਿ ਵਾਪਰਿਆ ਕੀ ਆ। ਤੁਸੀਂ ਦੇਖੋ ਕੋਈ ਵੀ ਅਜਿਹੀ ਜਿਹਾ ਦਰਾਜ ਜਾਂ ਅਲਮਾਰੀ ਨਹੀਂ ਆ ਜਿਹਨੂੰ ਉਹਨਾਂ ਨੇ ਨਹੀਂ, ਜਿਹਦੀ ਫਰੋਲਾ ਫਰਾਲੀ ਕੀਤੀ। ਹਰ ਇੱਕ ਚੀਜ਼ ਨੂੰ ਉਹਦੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਆ। ਆਹ ਘੜੀਆਂ ਵੀ ਛੱਡ ਗਏ ਨੇ, ਦਿਖਾ ਦਿਓ ਪ੍ਰਭਜੋਤ। ਸਿਰਫ ਗਰਾਊਂਡ ਫਲੋਰ ਨਹੀਂ, ਫਸਟ ਫਲੋਰ ਤੇ ਵੀ ਤੁਸੀਂ ਦੇਖੋ ਕਿ ਕੋਈ ਵੀ ਦਰਾਜ ਨਹੀਂ ਛੱਡਿਆ ਗਿਆ। ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਅੱਜ NRI ਵੀਰ ਦੀ ਫਲਾਈਟ ਹੈ, ਉਸ ਤੋਂ ਪਹਿਲਾਂ ਪਹਿਲਾਂ ਪੂਰੀ ਤਲਾਸ਼ੀ ਲੈ ਲਓ, ਪੂਰਾ ਸਮਾਨ ਉਥਲ ਪੁੱਥਲ ਕਰ ਦਿਓ, ਪੂਰੇ ਘਰ ਨੂੰ ਫਰੋਲ ਛੱਡੋ, ਕੋਈ ਵੀ ਚੀਜ਼ ਨਹੀਂ ਛੱਡੀ ਗਿਆ। ਤੁਸੀਂ ਦੇਖੋ ਕਿ ਇੱਧਰ ਵੀ ਕਮਰੇ ਨੇ, ਆ ਜਾਓ ਪ੍ਰਭਜੋਤ, ਇੱਧਰ ਆ ਕੇ ਦਿਖਾ ਦਿਓ। ਆਹ ਤੁਸੀਂ ਦੇਖੋ, ਇਹ ਵੀ ਸਾਰੀ ਫਰੋਲਾ ਫਰਾਲੀ ਕੀਤੀ ਹੈ।
ਤਾਂ ਇਸੇ ਕਰਕੇ ਜਿਹੜਾ ਪਰਿਵਾਰ ਵੱਲੋਂ ਇਹ ਅੰਦਾਜ਼ੇ ਲਗਾਏ ਜਾ ਰਹੇ ਆ ਕਿ ਬੰਦੇ ਚਾਰ ਪੰਜ ਹੋਣਗੇ ਔਰ ਪਿਛਲੇ ਪਾਸਿਓਂ ਉਹਨਾਂ ਨੇ ਘਰ ਦੀ ਐਂਟਰੀ ਲਈ ਹੈ, ਘਰ ਦੇ ਅੰਦਰ ਐਂਟਰੀ ਲਈ ਆ ਘਟਨਾ ਨੂੰ ਅੰਜਾਮ ਦੇਣ ਲਈ। ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਫਰੰਟ ਤੋਂ ਜਾਵਾਂਗੇ ਤਾਂ ਆਲੇ ਦੁਆਲੇ ਬਹੁਤ ਸਾਰੇ ਘਰ ਨੇ, ਸ਼ੱਕ ਪੈ ਸਕਦਾ, ਆਵਾਜ਼ ਹੋਵੇਗੀ, ਤਾਂ ਉਹ ਪਿਛਲੇ ਪਾਸਿਓਂ ਐਂਟਰ ਕਰਦੇ। ਇੱਕ ਵਾਰੀ ਇੱਥੋਂ ਤੁਹਾਨੂੰ ਦਿਖਾ ਦਿੰਦੇ ਹਾਂ ਵਿਊ। ਆ ਤੁਸੀਂ ਦੇਖੋ ਕਿ ਪਿੱਛੇ ਖੇਤ ਹੀ ਖੇਤ ਨੇ। ਪ੍ਰਭਜੋਤ, ਥੋੜਾ ਅੱਗੇ ਆ ਕੇ ਦਿਖਾ ਦਿਓ, ਖੇਤ ਹੀ ਖੇਤ ਨੇ ਔਰ ਔਰ ਉਸ ਤੋਂ ਵੀ ਅੱਗੇ ਘਰ ਨਹੀਂ। ਪਰ ਇੱਥੋਂ ਕੋਠੇ ਤੋਂ ਦੇਖਣ ਨੂੰ ਘਰ ਨਜ਼ਦੀਕ ਲੱਗਦੇ ਨੇ, ਲੇਕਿਨ ਅਗਰ ਤੁਸੀਂ ਥੱਲੇ ਖੜ੍ਹ ਕੇ ਦੇਖੋ ਤਾਂ ਘਰ ਕਾਫੀ ਦੂਰ ਮਹਿਸੂਸ ਹੁੰਦੇ ਆ। ਪਰ ਹੈਰਾਨੀ ਵਾਲੀ ਗੱਲ ਇਹੀ ਹੈ ਜਿਹੜੀ ਸਮਝ ਵਿੱਚ ਨਹੀਂ ਆ ਰਹੀ ਕਿ ਚੋਰਾਂ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਇਸ ਘਰ ਵਿੱਚ ਜਿਹੜੇ ਐਨ ਆਰ ਆਈ ਉਹਨਾਂ ਦੀ ਫਲਾਈਟ ਹੈ ਉਹ ਘਰ ਦੇ ਅੰਦਰ ਮੌਜੂਦ ਨਹੀਂ ਆ ਔਰ ਉਹਨਾਂ ਦੇ ਘਰ ਦੇ ਅੰਦਰ ਕੀਮਤੀ ਸਮਾਨ ਪਿਆ। ਅਸੀਂ ਲੰਘਦੇ ਹਾਂ ਜਾਂ ਤੁਸੀਂ ਲੰਘਦੇ, ਕੋਈ ਵੀ ਆਮ ਬੰਦਾ ਲੰਘਦਾ, ਉਹਨੂੰ ਕੀ ਪਤਾ ਕਿਸੇ ਦੇ ਘਰ ਵਿੱਚ ਕੀ ਪਿਆ। ਤਾਂ ਕੋਈ ਭੇਤੀ ਜ਼ਰੂਰ ਹੋ ਸਕਦਾ, ਇਹ ਵੀ ਮੰਨਿਆ ਜਾ ਰਿਹਾ, ਇਹ ਵੀ ਐਂਗਲ ਜਿਹੜਾ ਆ ਉਹ ਲਾਇਆ ਜਾ ਰਿਹਾ। ਤਾਂ ਆਹ ਵੀ ਤੁਸੀਂ ਦੇਖੋ ਕਿ ਆਹ ਕਮਰਾ, ਇਹਦੇ ਵਿੱਚ ਬਹੁਤਾ ਫਰਨੀਚਰ ਨਹੀਂ ਹੈ, ਲੇਕਿਨ ਉਹਨਾਂ ਨੇ ਇਹ ਕਮਰਾ ਵੀ ਨਹੀਂ ਛੱਡਿਆ। ਦਿਖਾ ਦਿਓ ਪ੍ਰਭਜੋਤ, ਤੁਸੀਂ ਆਹ ਦੇਖੋ, ਇਹਦੀ ਫਰੋਲਾ ਫਰਾਲੀ ਕੀਤੀ ਹੈ। ਮਤਲਬ ਕਿੰਨੀ ਤਸੱਲੀ ਨਾਲ, ਕਿੰਨੇ ਆਰਾਮ ਨਾਲ Beer, ਜਦ ਤੱਕ ਉਹਦਾ ਨਸ਼ਾ ਨਹੀਂ ਉਤਰਿਆ, ਪੂਰੀ ਤਸੱਲੀ ਕਰਦੇ ਰਹੇ ਆ। ਸ਼ਰਾਬ ਦੀਆਂ ਹੋਰ ਵੀ ਬੋਤਲਾਂ ਸਨ, ਲੈ ਗਏ ਕਿ ਛੱਡ ਗਏ ਉਹ ਪਰਿਵਾਰ ਤੋਂ ਪੁੱਛਦੇ, ਲੇਕਿਨ ਪਰਿਵਾਰ ਨੇ ਇਹ ਕਿਹਾ ਕਿ ਪਹਿਲਾਂ ਐਂਟਰ ਹੁੰਦੇ ਹੀ ਉਹਨਾਂ ਨੇ Beer ਪੀਤੀ ਹੈ ਤਸੱਲੀ ਨਾਲ, ਫਿਰ ਉਸ ਤੋਂ ਬਾਅਦ ਸਾਡਾ ਪੂਰਾ ਰਗੜਾ ਮਾਰਿਆ, ਪੂਰਾ ਰਗੜਾ ਬੰਨਿਆ। ਸੱਚ ਤੁਸੀਂ ਪੂਰੇ ਘਰ ਦੀਆਂ ਤਸਵੀਰਾਂ ਦੇਖ ਲਈਆਂ ਕਿ ਚੋਰਾਂ ਨੇ ਕਿਵੇਂ ਉਥਲ ਪੁਥਲ ਕੀਤੀ ਹੈ, ਕੱਲੇ ਕੱਲੇ ਦਰਾਜ ਦੀ ਜਿਹੜੀ ਤਲਾਸ਼ੀ ਲਈ ਹੈ। ਘਰ ਦੇ ਓਨਰ ਬਲਵੀਰ ਸਾਡੇ ਨਾਲ ਨੇ, ਐਨ ਆਰ ਆਈ ਨੇ, ਹਮਦਰਦੀ ਇਹਨਾਂ ਨਾਲ ਪੂਰੀ ਹੈ। ਬਹੁਤ ਮੰਦਭਾਗੀ ਘਟਨਾ, ਪਰ ਇਹਨਾਂ ਤੋਂ ਜਾਣਨਾ ਵੀ ਬਹੁਤ ਜ਼ਰੂਰੀ ਹੈ ਕਿ ਚੋਰ ਕੀ ਕੀ ਲੈ ਗਏ, ਕਿੰਨਾ ਨੁਕਸਾਨ ਕਰ ਗਏ। ਸਰ, ਤੁਹਾਨੂੰ ਇਸ ਘਟਨਾ ਬਾਰੇ ਕਦੋਂ ਪਤਾ ਲੱਗਦਾ?
ਮੈਨੂੰ ਸਵੇਰੇ ਸਾਢੇ ਨੌ ਤੋਂ ਦਸ ਦੇ ਵਿਚਾਰ ਪਤਾ ਲੱਗਦਾ, ਜਦੋਂ ਮੈਂ ਘਰ ਦਾ ਆ ਕੇ ਲੋਕ ਖੋਲ੍ਹਣ ਲੱਗਾ, ਬਾਹਰਲਾ ਗੇਟ ਖੋਲ੍ਹ ਲਿਆ, ਮੇਨ ਲੋਕ ਖੋਲ੍ਹਣ ਲੱਗਾ, ਉਸ ਵੇਲੇ ਖੁੱਲ੍ਹ ਨਹੀਂ ਰਿਹਾ ਸੀ।
ਅੱਛਾ,
ਹਾਂਜੀ, ਜਦੋਂ ਮੈਂ ਦੇਖਿਆ ਵੀ ਖੁੱਲ੍ਹ ਕਿਉਂ ਨਹੀਂ ਰਿਹਾ, ਰੋਜ਼ ਮੈਂ ਗੇਟ ਖੋਲ੍ਹਦਾ, ਉਹਨੇ ਅੰਦਰੋਂ ਕੁ ਲੋਕ ਕਰ ਲਿਆ ਸੀ।
ਹੂੰ, ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮੈਂ ਸ਼ੀਸ਼ੇ ਵਿੱਚ ਹੀ ਦੇਖਿਆ ਜਦੋਂ ਅੰਦਰ ਨੂੰ, ਮੈਂ ਕਿਹਾ ਵੀ ਲੋਕ ਨਹੀਂ ਖੁੱਲ੍ਹ ਰਿਹਾ, ਖੜਕਾਇਆ ਮੈਂ ਅਤੇ ਸ਼ੀਸ਼ੇ ਵਿੱਚ ਹੀ ਜਦੋਂ ਦੇਖਿਆ ਅੰਦਰ ਖਲਾਰਾ ਪਾਇਆ ਸੀ। ਫਿਰ ਮੈਂ ਜਦੋਂ ਨਹੀਂ ਲੋਕ ਖੋਲ੍ਹਿਆ, ਘੁੰਮ ਕੇ ਬੈਕ 'ਤੇ ਗਿਆ, ਬੈਕ 'ਤੇ ਉਹਨੇ ਹੈ ਨਾ ਵਿੰਡੋ ਜਿਹੜੀ ਤਾਕੀ ਆ ਗਰਿੱਲ, ਹਾਂਜੀ ਸਾਹਮਣੇ ਜਿਹੜੀ ਉਹ ਭੰਨੀ ਹੋਈ ਸੀ ਬਾਹਰ।
ਅੱਛਾ, ਆ ਸਾਹਮਣੇ ਦੇਖ ਪਾ ਰਹੇ।
ਜਦੋਂ ਉੱਥੋਂ ਮੈਂ ਅੰਦਰ ਦੇਖਿਆ, ਫਿਰ ਉਸ ਟਾਈਮ ਹੈ ਨਾ ਅੰਦਰ ਖਲਾਰਾ ਜਦੋਂ ਦੇਖਿਆ, ਮੈਨੂੰ ਨਹੀਂ ਕੁਛ ਪਤਾ ਲੱਗਾ ਹੋ ਉੱਠਦਾ ਵੀ ਇਹ ਕੀ ਹੋ ਗਿਆ ਨਾ।
ਹੋਸ਼ ਤਾਂ ਉੱਠਦਾ ਬੰਦੇ ਦਾ ਇੱਕ ਵਾਰੀ,
ਅੱਗੇ ਕਦੇ ਵੀ ਨਹੀਂ, ਇੰਨਾ ਸਾਲ ਹੋ ਗਏ ਮੈਨੂੰ ਰਹਿੰਦੇ ਨੂੰ, ਪੱਚੀ ਸਾਲ ਹੋ ਗਏ, ਛੱਬੀ।
ਪਰ ਪਰ ਅੰਦਰ ਕੋਈ ਆਵਾਜ਼ ਦਾ ਖੜਾਕਾ ਜਾਂ ਕੁਝ ਤੁਸੀਂ ਜਦੋਂ ਆਏ ਉਦੋਂ ਸੀਗਾ ਕਿ ਨਹੀਂ?
ਨਹੀਂ, ਉਦੋਂ ਕੁਛ ਨਾ ਸੀ, ਹਾਂਜੀ, ਖਾਲੀ ਸੀਗਾ।
ਮਤਲਬ ਕਰਕੇ ਭੱਜ ਚੁੱਕੇ ਸੀ।
ਫਿਰ ਮੈਂ ਗਰਿੱਲ ਵਿੱਚ ਹੀ ਜਦੋਂ ਅੰਦਰੋਂ ਦੇਖਿਆ, ਮੇਰੇ ਰੂਮ ਨੂੰ ਹਰ ਵੇਲੇ ਲੋਕ ਹੁੰਦਾ, ਉਹ ਵੀ ਉਹਨੇ ਹੈ ਨਾ ਦਰਵਾਜ਼ਾ ਭੰਨ ਕੇ ਇੱਕ ਇੱਕ ਜਿੱਦਾਂ ਚੀਜ਼ ਫਰੋਲੀ ਹੋਈ ਹੈ।
ਮਤਲਬ ਤੁਸੀਂ ਵੀ ਐਂਟਰੀ ਫਿਰ ਇਸ ਸਾਈਡ ਤੋਂ ਲਈ ਹੈ?
ਹਾਂਜੀ, ਇੱਥੋਂ ਹੀ ਕੀਤੀ ਕਿ ਮੈਂ ਜਦੋਂ ਦੇਖਿਆ, ਮੈਂ ਕਿਹਾ ਪਹਿਲਾਂ ਤਾਂ ਮੈਂ ਡਰਦਾ ਸੀ ਵੀ ਪਤਾ ਨਹੀਂ ਅੰਦਰ ਹੋਣ, ਹੈ ਨਾ, ਕਿ ਸ ਸੁਭਾਵਿਕ ਜਿਹੀ ਗੱਲ ਆ।
ਹੂੰ, ਸੁਭਾਵਿਕ ਜਿਹੀ ਗੱਲ ਹੈ, ਬੰਦਾ ਡਰਦਾ ਹੀ ਹੈ।
ਹੁਣ ਜੇ ਬਾਈ ਚਾਂਸ ਮੈਂ ਇਕੱਲਾ ਵੀ ਹੁੰਦਾ ਇੱਥੇ, ਕੀ ਪਤਾ ਫਿਰ ਇਕੱਲੇ ਨੂੰ ਮਾਰ ਜਾਂਦਾ, ਕੁਛ ਵੀ ਹੋ ਸਕਦਾ ਸੀ।
ਇਹ ਤੁਸੀਂ ਫਿਰ ਇੱਥੇ ਹੀ ਘਰ 'ਚ ਇਕੱਲੇ ਰਹਿੰਦੇ ਹੋ ਕਿ ਰਿਸ਼ਤੇਦਾਰ?
ਹਾਂਜੀ, ਇੱਥੇ ਰਹਿੰਦਾ ਮੈਂ, ਜਿੱਦਾਂ ਬਾਈ ਵੇਲੇ ਇੱਕ ਦਿਨ ਕਿਤੇ ਚੱਲ ਗਿਆ ਜਾਂ ਇੱਦਾਂ ਰਹਿਣ ਬੰਦਾ ਪ੍ਰਾਹੁਣਚਾਰੀ ਜਾਂਦਾ ਹੀ ਆ ਕਿਤੇ ਵੀ।
ਜੀ ਜੀ ਇਹ ਤੁਹਾਡਾ ਇਹੀ ਜੱਦੀ ਘਰ ਹੈ ਕਿ ਪਿੰਡ ਵੀ?
ਜ ਇੱਥੇ ਹੀ ਆ ਜਿੱਦਾਂ। ਹਾਂਜੀ, ਮੈਂ ਜਦ ਦਾ ਬਣਾਇਆ ਇੱਥੇ ਰਹਿ ਰਿਹਾ।
ਅੱਛਾ, ਇੱਥੇ ਰਹਿੰਦੇ। ਇਹ ਕਦੋਂ ਦਾ ਘਰ ਬਣਿਆ ਇਹ?
ਇਹਨੂੰ ਬਣੇ ਨੂੰ ਹੋ ਗਿਆ ਜੀ ਆਲਮੋਸਟ ਵੀਹ ਕੁ ਸਾਲ ਤੋਂ ਹੋ ਗਏ।
ਅੱਛਾ ਜੀ। ਤੇ ਨਹੀਂ ਵੈਸੇ ਕਿਉਂਕਿ ਦੱਸ ਰਹੇ ਸੀ ਤੁਹਾਡਾ ਪਿੰਡ ਬਰਨਾਲਾ ਹੈ।
ਹਾਂਜੀ, ਉੱਦਾਂ ਪਿੰਡ ਸਾਡਾ ਬਰਨਾਲਾ ਕਲਾਂ ਹੈ ਜੀ, ਜਿੱਦਾਂ ਰਹਿੰਦਾ ਮੈਂ ਇੱਥੇ ਹੀ ਹਾਂ ਪਹਿਲਾਂ ਤੋਂ।
ਜੀ ਜੀ। ਤੇ ਫਿਰ ਕਿਹੜੀ ਕੰਟਰੀ 'ਚ ਰਹਿੰਦੇ ਹੋ ਤੁਸੀਂ ਜੀ?
ਇਹ ਕੈਨੇਡਾ 'ਚ ਜੀ।
ਕੈਨੇਡਾ ਰਹਿੰਦੇ ਹੋ। ਅੱਜ ਫਲਾਈਟ ਸੀ ਅੱਜ ਦੀ?
ਹਾਂਜੀ, ਇਹ ਮੇਰੀ ਅੱਜ ਰਾਤ ਨੂੰ ਏਅਰਪੋਰਟ ਜਾਣਾ ਸੀ, ਫਿਰ ਫਲੈਟ ਸੀਗੀ।
ਬੰਦਾ ਤਾਂ ਉਸ ਤਿਆਰੀਆਂ 'ਚ ਹੁੰਦਾ ਕਿ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਰਿਸ਼ਤੇਦਾਰਾਂ ਨੂੰ ਮਿਲ ਲਈਏ।
ਹਾਂਜੀ, ਉਸ ਤਿਆਰੀ 'ਚ ਆਉਂਦਾ ਬੰਦਾ ਕੀ। ਹਾਂਜੀ ਹਾਂਜੀ।
ਤਾਂ ਵੈਸੇ ਮੈਂ ਅਸੀਂ ਵੀ ਜਿਵੇਂ ਇੱਥੇ ਪਹਿਲਾਂ ਗੱਲ ਕਰ ਰਹੇ ਸੀ ਤੁਹਾਡੇ ਆਉਣ ਤੋਂ ਪਹਿਲਾਂ, ਤੁਸੀਂ ਕਿਉਂਕਿ ਕੰਪਲੇਂਟ ਲਿਖਾਉਣ ਗਏ ਸੀ, ਇਹ ਆਖ ਰਹੇ ਸੀਗੇ ਕਿ ਇਹ ਵੀ ਚੰਗਾ ਹੋਇਆ ਤੁਸੀਂ ਕੱਲ੍ਹ ਰਾਤ ਇੱਥੇ ਮੌਜੂਦ ਨਹੀਂ ਸੀ, ਨਹੀਂ ਤਾਂ ਤੁਹਾਡਾ ਕੋਈ ਜਾਨੀ ਨੁਕਸਾਨ ਕਰ ਸਕਦੇ ਸੀ।
ਹਾਂਜੀ ਹਾਂਜੀ। ਕਰ ਸਕਦੇ ਸੀਗੇ, ਜਿੱਦਾਂ ਹੁਣ ਇਕੱਲਾ ਮੈਂ ਹੁੰਦਾ ਇੱਥੇ ਬਾਈ ਕੁਛ ਵੀ ਕਰ ਸਕਦਾ ਸੀ, ਕੀ ਪਤਾ ਕਿੰਨੇ ਬੰਦੇ ਸੀ ਉਹ ਜੀ।
ਪਰ ਕੋਈ ਤੁਹਾਡਾ ਕੁੱਕ ਜਾਂ ਕੋਈ ਇੱਥੇ ਕੋਈ ਹੋਰ ਨਾਲ ਨਹੀਂ ਹੁੰਦਾ?
ਨਹੀਂ, ਕੋਈ ਕੋਈ ਨਹੀਂ ਹੁੰਦਾ ਜੀ ਇੱਥੇ, ਇਕੱਲੇ ਹੁੰਦੇ।
ਇਕੱਲੇ ਹੀ ਹੁੰਦੇ।
ਹਾਂਜੀ। ਉਸ ਤੋਂ ਬਾਅਦ ਜਦੋਂ ਮੈਂ ਅੰਦਰ ਆ ਕੇ ਦੇਖਿਆ ਸਮਾਨ, ਮੈਂ ਨਾ ਮੇਰਾ ਉੱਥੇ ਜੇਬ 'ਚ ਪਾਸਪੋਰਟ, ਉਹ ਸਾਰਾ ਸਮਾਨ ਕੋਈ ਨਹੀਂ ਮਿਲਿਆ ਮੈਨੂੰ।
ਪਾਸਪੋਰਟ ਮਿਲ ਗਿਆ ਤੁਹਾਡਾ ਕਿ ਨਹੀਂ ਹੁਣ?
ਦੋ ਬਾ ਬਾਹਰ ਹੁਣ ਦੇਖ ਰਹੇ ਹਾਂ, ਜਿੱਦਾਂ ਪਾਸਪੋਰਟ ਸੀਗੇ ਮੇਰਾ, O C I card, passport Canadian, ਅਤੇ ਉਹ ਤੋਂ ਬਾਅਦ ਸੋਨਾ ਸੀਗਾ, ਇੱਕ ਕੜਾ, ਚੈਨੀ, ਦੋ ਮੁੰਦੀਆਂ, ਆਲਮੋਸਟ ਪੰਦਰਾਂ ਸੋਲਾਂ ਤੋਲੇ ਉਹ ਸੀ।
ਹੂੰ।
ਅਤੇ ਫਿਰ ਯੂ ਐਸ।
ਆਪਾਂ ਨਾ ਇੱਕ ਵਾਰੀ ਤੁਸੀਂ ਮਾੜਾ ਤਸੱਲੀ ਨਾਲ ਡਿਟੇਲ ਦੱਸ ਦਿਓ ਕੀ ਕੀ ਲੈ ਕੇ ਗਏ ਆ ਜੀ।
ਹਾਂਜੀ, ਉਹਦੇ ਵਿੱਚ ਜਿੱਦਾਂ ਮੇਰਾ ਸੋਨਾ ਲੈ ਗਏ ਪੰਦਰਾਂ ਸੋਲਾਂ ਤੋਲੇ।
ਪੰਦਰਾਂ ਸੋਲਾਂ ਤੋਲੇ।
ਸੋਲਾਂ ਤੋਲੇ ਕੀ ਇੱਕ ਕੜਾ ਸੀਗਾ ਮੇਰਾ, ਇੱਕ ਚੈਨੀ ਸੀ, ਦੋ ਮੁੰਦੀਆਂ ਸੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਮੇਰੇ ਸਾਢੇ ਪੰਜ ਤੋਂ ਛੇ ਦੇ ਦਰਮਿਆਨ, ਛੇ ਵੀ ਹੋ ਸਕਦਾ, ਕੈਸ਼ ਸੀਗਾ ਅਤੇ ਸੱਤ ਹਜ਼ਾਰ ਡਾਲਰ ਅਮੈਰੀਕਨ ਸੀਗਾ, ਤਿੰਨ ਹਜ਼ਾਰ ਕਨੇਡੀਅਨ ਸੀ।
ਹੂੰ।
ਅਤੇ ਹੋਰ ਜਿੱਦਾਂ ਸੌ ਪੰਜਾਹ ਇੰਗਲੈਂਡ ਦਾ ਜਾਂ ਹੋਰ, ਉਹ ਵੀ ਜਿੱਦਾਂ ਮੇਰਾ ਪਰਸ ਸੀਗਾ, ਉਹ ਵੀ ਉਹ ਇਕੱਲਾ ਇਕੱਲਾ ਕਰਕੇ ਖਿਲਾਰ ਗਏ।
ਮੇਰੇ ਸੁਣਨ ਵਿੱਚ ਆਇਆ, ਤੁਸੀਂ ਉਹਨੂੰ ਕਲੀਅਰ ਕਰ ਦਿਓ ਕਿ ਕੁਝ ਪੈਸੇ ਤੁਸੀਂ ਡੋਨੇਸ਼ਨ ਲਈ ਵੀ ਰੱਖੇ ਸੀ ਸ਼ਾਇਦ।
ਹਾਂਜੀ, ਸਾਡੇ ਉੱਥੇ ਪੀਰਾਂ ਦੀ ਜਗ੍ਹਾ ਆ, ਅਸੀਂ ਉੱਥੇ ਲੈਂਟਰ ਪੈਣਾ ਹੁਣ ਜਿੱਦਾਂ ਕੰਮ ਚੱਲ ਰਿਹਾ, ਇਸੇ ਕਰਕੇ ਉਹ ਪੈਸੇ ਇੱਥੇ ਰੱਖੇ ਸੀ ਕਿ ਹਾਂ ਕੈਸੇ।
ਹੂੰ। ਅੱਛਾ, ਕੈਸ਼ ਇਸੇ ਕਰਕੇ ਰੱਖਿਆ ਵੀ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਵੀ ਚਲੋ।
ਹਾਂਜੀ, ਰੱਖੇ ਸੀ ਅਸੀਂ ਪਹਿਲਾਂ ਪਹਿਲਾਂ। ਹਾਂਜੀ, ਹੋਰ ਵੀ ਜਿਹਦਾ ਦੇਣਾ ਮੈਂ ਉਹ ਵੀ ਦੇ ਕੇ ਵੀ ਚਲੋ ਕਲੀਅਰ ਕਰਕੇ ਜਾਣਾ।
ਹੂੰ। ਤੁਸੀਂ ਤਾਂ ਆਪਣੇ ਮਨ 'ਚ ਇੱਕ ਭਾਵਨਾ ਰੱਖੀ ਹੈ ਕਿ ਚਲੋ ਪੀਰਾਂ ਦੀ ਜਗ੍ਹਾ ਤੇ ਮੈਂ ਜਾਂਦਾ ਜਾਂਦਾ ਸੇਵਾ ਕਰਕੇ ਜਾਊਂ।
ਹਾਂਜੀ, ਕਿ ਮੈਂ ਤਾਂ ਹਰ ਸਾਲ ਇਹ ਹਾਂਜੀ ਕਰੀਦੇ ਅਸੀਂ, ਸਾਡੇ ਉਹ ਜਗ੍ਹਾ ਵੀ ਅਸੀਂ ਆਪ ਕਰਾ ਰਹੇ ਹਾਂ ਤਿਆਰ ਉੱਥੇ ਜਿਹੜੀ ਹੈ।
ਹੂੰ। ਪਰ ਹੁਣ ਜਿਵੇਂ ਅਸੀਂ ਦੇਖਿਆ ਕਿ ਮੋਬਾਈਲ, ਘੜੀਆਂ ਵਗੈਰਾ ਛੱਡ ਗਏ ਆ,
ਹਾਂਜੀ, ਘੜੀਆਂ ਦੇਖ ਲਓ ਪਈਆਂ ਬਾਹਰ, ਅੰਦਰੋਂ ਕੱਢ ਕੇ ਰੂਮ 'ਚੋਂ ਮੇਰੇ ਬੈੱਡ 'ਚ ਪਈਆਂ, ਉਹ ਬਾਹਰ ਟੇਬਲ 'ਤੇ ਰੱਖੀਆਂ, ਬਾਕੀ ਕੋਈ ਸਾਰਾ ਖਿਲਾਰਾ ਪਾਇਆ, ਇਕੱਲੀ ਇਕੱਲੀ ਚੀਜ਼ ਖਿਲਾਰੀ ਉਹ।
ਕੋਈ ਸ਼ੱਕ ਕਿਸੇ ਤੇ ਜੀ?
ਸ਼ੱਕ ਹੁਣ ਕੋਈ ਕਿਸੇ ਨੂੰ ਕੀ ਕਹਿ ਸਕਦੇ ਜੀ ਹੁਣ, ਜਾਂ ਪਤਾ ਹੀ ਨਹੀਂ।
ਨਹੀਂ, ਕੈਸ਼ ਫਿਰ ਕੱਲ੍ਹ ਤੁਸੀਂ ਲਿਆ ਕੇ ਰੱਖਿਆ ਕਿ ਪਹਿਲਾਂ ਤੇ ਰੱਖਿਆ ਹੋਇਆ ਸੀ?
ਨਹੀਂ, ਕੈਸ਼ ਤਾਂ ਪਹਿਲਾਂ ਹੀ ਸੀ ਆਪਣੇ।
ਕਿ ਹੁਣ ਜਿੱਦਾਂ ਅੱਜ ਮੈਂ ਹੈ ਨਾ ਸਾਰਾ ਕਲੀਅਰ ਕਰਨਾ ਸੀ, ਇਹ ਜਿਹੜੇ ਸੀਗੇ ਕੈਸ਼ ਆ ਨਾ, ਜਿਹਦੇ ਵੀ ਦੇਣੇ ਵਾਲੇ ਪੈਸੇ ਜਾਂ ਕਰਨੇ ਵਾਲੇ, ਜਿੱਦਾਂ ਬਾਅਦ 'ਚ ਵੀ ਫਿਰ ਇੱਥੇ ਸੌ ਕੰਮ ਹੁੰਦਾ, ਉਹ ਵੀ ਦੇ ਕੇ ਜਾਈਦੇ ਵੀ ਲੱਖ ਡੇਢ ਲੱਖ ਬੰਦੇ ਨੂੰ ਫੜਾ ਜੀ ਬਿੱਲ ਆ ਜਾਂ ਕੁਛ ਵੀ ਕੰਮ ਕਰਾਉਣਾ, ਸਾਰਾ ਕੁਛ ਹੁੰਦਾ।
ਪਰ ਜਿਵੇਂ ਪੁਲਿਸ ਵੀ ਕਹਿ ਰਹੀ ਸੀ ਕਿ ਭੇਤੀ ਬੰਦਾ ਹੀ ਹੋ ਸਕਦਾ, ਤਾਂ ਕਿਸ ਤੇ ਸ਼ੱਕ ਹੈ ਤੁਹਾਨੂੰ?
ਹੁਣ ਕਿਸੇ ਨੂੰ ਕਿੱਦਾਂ ਕਹਿ ਸਕਦੇ ਜੀ ਆਪਾਂ, ਐਵੇਂ ਕਹਿ ਦਈਏ ਕਿਸੇ ਨੂੰ ਇਲਜ਼ਾਮ ਨਹੀਂ ਲਾ।
ਹਾਂ, ਕਿਸ ਤੇ ਇਲਜ਼ਾਮ ਸਿੱਧਾ ਨਹੀਂ ਨਾ ਲਾ ਸਕਦੇ।
ਹਾਂਜੀ ਹਾਂਜੀ, ਜਦ ਪਤਾ ਹੀ ਨਹੀਂ। ਹੁਣ ਪਹਿਲੀ ਗੱਲ ਸਾਡੇ ਇੱਥੇ ਕੋਈ ਆਇਆ ਹੀ ਨਹੀਂ, ਬੰਦਾ ਵੀ ਨਹੀਂ ਆਉਂਦਾ ਅੰਦਰ, ਓਪਰਾ ਬੰਦਾ।
ਪਰ ਤੁਸੀਂ ਉਹਨਾਂ ਦਾ ਹਿਆਂ ਦੇਖੋ ਆਉਣ ਵਾਲਿਆਂ ਦਾ ਕਿ ਕਿਵੇਂ ਟੱਪ ਕੇ ਆਏ ਆ, ਕੱਲੇ ਕੱਲੇ ਦਰਾਜ ਦੀ, ਕੱਲੀ ਕੱਲੀ ਅਲਮਾਰੀ ਦੀ ਤਲਾਸ਼ੀ ਲਈ ਆ, ਚਾਰ ਪੰਜ ਘੰਟੇ ਤਾਂ ਲੱਗੇ ਹੋਣਗੇ ਸੌਖੇ।
ਲੱਗੇ ਹੋਣੇ ਆ ਜੀ, ਦੇਖ ਲਓ ਥੱਲੇ ਤੋਂ ਲੱਗ ਕੇ ਉਹਨੀ ਉੱਪਰ ਤੱਕ ਇਕੱਲੇ ਇਕੱਲੇ ਖਿਲਾਰਿਆ ਆ, ਦੇਖ ਲਓ।
ਜਿਹੜੇ ਕਮਰੇ 'ਚ ਫਰਨੀਚਰ ਬਹੁਤਾ ਵੀ ਨੇ, ਉਹ ਵੀ ਨਹੀਂ ਛੱਡਿਆ,
ਉਹ ਵੀ ਨਹੀਂ ਛੱਡਿਆ, ਦੇਖ ਲਓ ਇਕੱਲੇ ਫਰਨੀਚਰ ਉਹ ਵੀ ਨਹੀਂ ਛੱਡਿਆ ਕੁਛ। ਫਿਰ ਉਸ ਤੋਂ ਬਾਅਦ ਜਦੋਂ ਇਹਨੇ ਦੇਖਿਆ ਸੀ ਅੰਦਰ ਰਸੋਈ 'ਚ ਵੀ ਆਏ ਉਹ, ਦੇਖ ਲਓ ਉਹ ਵੀ ਤੁਸੀਂ ਉੱਥੇ ਦੇਖ ਲਓ ਸਾਰੇ ਉਹਦੇ ਦਰਾਜ ਖੋਲ੍ਹੇ ਹੋਏ ਆ।
ਤੇ ਡੀ ਵੀ ਆਰ ਵੀ ਨਹੀਂ ਛੱਡ ਕੇ ਗਏ
ਡੀ ਵੀ ਆਰ ਵੀ ਲੈ ਗਏ, ਜਿਹੜਾ ਵਾਈਫਾਈ ਵਾਲਾ ਸੀਗਾ ਮੋਡਮ ਉਹ ਵੀ ਲੈ ਗਏ ਚੱਕ।
ਜੀ। ਲਾਜ ਜੀ, ਤੁਸੀਂ ਸੀਨੀਅਰ ਪੱਤਰਕਾਰ ਹੋ, ਜਿਵੇਂ ਡਾਲਰ ਲੈ ਗਏ ਨੇ ਇੱਥੋਂ, ਹੁਣ ਉਹ ਜਾ ਕੇ ਐਕਸਚੇਂਜ ਤਾਂ ਕਰਾਉਣੇ ਹੀ ਗਏ, ਤੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ, ਉਹਨਾਂ ਨੂੰ ਕਿਹਾ ਕਿ ਤੁਸੀਂ ਆਲੇ ਦੁਆਲੇ ਸਾਰੇ ਪਾਸੇ ਇਨਫੋਰਮੇਸ਼ਨ ਪਹੁੰਚਾ ਦਿਓ ਕਿ ਜੇ ਕੋਈ ਤੁਹਾਡੇ ਤੋਂ ਡਾਲਰ ਐਕਸਚੇਂਜ ਕਰਾਉਣ ਆਉਂਦਾ ਹੈ, ਸੱਤ ਹਜ਼ਾਰ ਦੀ ਰਕਮ ਹੈ, ਵੱਡੀ ਹੈ, ਜਿਵੇਂ ਦੱਸਦੇ ਅਮਰੀਕਨ ਡਾਲਰ ਤੇ ਇੱਕ ਤਿੰਨ ਹਜ਼ਾਰ ਡਾਲਰ ਕੈਨੇਡੀਅਨ ਨੇ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਜੀ?
S H O city Sandeep ji ਆਏ ਸੀਗੇ, ਉਹਨਾਂ ਨੇ ਆ ਕੇ ਮੌਕਾ ਦੇਖਿਆ ਅਤੇ ਲੇਕਿਨ ਉਹ ਬਹੁਤਾ ਇਸ ਚੋਰੀ ਨੂੰ ਸੀਰੀਅਸ ਨਹੀਂ ਲੈ ਰਹੇ।
ਜੀ।
ਜੋ ਮੇਰਾ ਆਪਣਾ ਨਿੱਜੀ ਤਜਰਬਾ ਆ, ਮੈਨੂੰ ਵੀ ਤੇਈ ਚੌਵੀ ਸਾਲ ਤੋਂ ਮੈਂ ਇਸ ਖੇਤਰ ਦੇ ਵਿੱਚ ਕੰਮ ਕਰਦਾ, ਤੁਹਾਨੂੰ ਪਤਾ ਹੀ ਆ, ਪੱਤਰਕਾਰੀ ਖੇਤਰ, ਪੁਲਿਸ ਦੇ ਨਾਲ ਕ੍ਰਾਈਮ ਦੇ ਉੱਤੇ ਅਸੀਂ ਬਥੇਰਾ ਕੰਮ ਕੀਤਾ, ਲੇਕਿਨ ਪੁਲਿਸ ਦੀ ਮੈਨੂੰ ਕੋਈ ਇਹਦੇ ਉੱਤੇ ਕੋਈ ਗੰਭੀਰਤਾ ਨਜ਼ਰ ਨਹੀਂ ਆਈ।
ਜੀ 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 ਜੀ
ਬਾਕੀ ਰਹੀ ਗੱਲਬਾਤ, ਤੁਸੀਂ ਗੱਲ ਕੀਤੀ ਆ ਡਾਲਰਾਂ ਦੀ, ਜਿੱਥੇ ਐਕਸਚੇਂਜ ਕਰਾਉਣੇ ਆ, ਹਜੇ ਦੋ ਦਿਨ ਪਹਿਲਾਂ ਮੈਨੂੰ ਮੈਂ ਦਿਆ ਕਿ ਜੇ ਬਹੱਤਰ ਘੰਟੇ ਨਹੀਂ ਹੋਏ ਕਿ ਨਵਾਂਸ਼ਹਿਰ ਦੇ ਵਿੱਚ ਦੋ ਵੱਡੀਆਂ ਵਾਰਦਾਤ ਹੋਈਆਂ, ਉਹ ਵੀ ਦਿਨੇ ਸਾਢੇ ਪੰਜ ਵਜੇ।
ਜੀ ਜੀ ਜੀ
ਇੱਥੋਂ ਤਾਂ ਮੈਨੂੰ ਐਂ ਲੱਗਦਾ ਕਿ ਪੁਲਿਸ ਦਾ ਜਿਹੜਾ ਆ ਕਿ ਚੋਰਾਂ ਦੇ ਉੱਤੇ ਕੋਈ ਬਹੁਤਾ ਦਬਦਬਾ ਹੈ ਨਹੀਂ ਗਾ, ਕਿ ਉਲਟਾ ਚੋਰਾਂ ਦਾ ਦਬਾਅ ਪੁਲਿਸ 'ਤੇ ਲੱਗਦਾ ਹੈ ਮੈਨੂੰ, ਕਿ ਜਿਹੜੇ ਆ ਕਿ ਚੋਰਾਂ ਦੇ ਹੌਸਲੇ ਵਧੇ ਹੋਏ ਆ।
ਸੱਤ ਜਾਂ ਜਿਵੇਂ ਹੈਡਲਾਈਨ ਬਣਦੀ ਹੁੰਦੀ ਹੈ ਕਿ ਚੋਰ ਚੁਸਤ ਪੁਲਿਸ ਸੁਸਤ।
ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਚੋਰ ਜਿਹੜੇ ਆ ਚੁਸਤ ਆ ਅਤੇ ਪੁਲਿਸ ਸੁਸਤ ਲੱਗ ਰਹੀ ਆ। ਬਾਕੀ ਜਿਹੜੇ ਇਹਨਾਂ ਦੇ ਜਿੱਥੇ ਕਿਤੇ ਚੇਂਜ ਕਰਾਉਣੇ ਆ ਜਾਂ ਐਕਸਚੇਂਜ ਕਰਾਉਣੇ ਆ, ਅਤੇ ਪੁਲਿਸ ਨੂੰ ਵੀ ਚਾਹੀਦਾ ਕਿ ਉਹ ਜਿੰਨੇ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਹੈਗੇ ਆ ਕਿ ਉਹਨਾਂ ਨੂੰ ਬਿਲਕੁਲ ਸਟ੍ਰਿਕਟਲੀ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਜਿਹੜੇ ਬੰਦੇ ਕੋਲ ਜੇ ਡਾਲਰ ਆਏ ਆ ਕਿ ਉਹ ਬੰਦਾ ਕੀ NRI ਹੈਗਾ ਆ ਜਾਂ ਕਿੱਥੋਂ ਆਏ ਆ, ਅਤੇ ਉਹਦੀ ਵੀ ਇਹਨਾਂ ਨੂੰ ਜਾਂਚ ਕਰਨ ਦੀ ਲੋੜ ਆ।
ਦੇਖੋ, ਤੁਹਾਡੇ ਪ੍ਰੇਮੀ ਨੇ, ਸ਼ਰੀਫ ਬੰਦੇ ਨੇ, ਔਰ ਜਿਵੇਂ ਮਦਦ ਵੀ ਕਰਨਾ ਚਾਹੁੰਦੇ ਸਾਰਿਆਂ ਦੀ, ਇਹਨਾਂ ਨੇ ਕੁਝ ਡੋਨੇਸ਼ਨ ਵੀ ਕਰਨੀ ਸੀਗੀ, ਹਰ ਸਾਲ ਕਰਦੇ ਆ। ਹੁਣ ਅਸੀਂ ਇਹਨਾਂ ਦੀ ਕਿਵੇਂ ਮਦਦ ਕਰਾਂਗੇ, ਕਿਉਂਕਿ NRI ਨੇ, ਵਾਪਸ ਕੀ ਸੁਨੇਹਾ ਲੈ ਕੇ ਜਾਊਗੇ ਜੀ ਕਿ ਮੇਰੇ ਨਾਲ ਇੱਦਾਂ ਧੱਕਾ ਹੋ ਗਿਆ?
ਬਿਲਕੁਲ ਧੱਕਾ ਤਾਂ ਸਾਡੀ ਆਪ ਸਮਝ ਤੋਂ ਬਾਹਰ ਆ ਜੀ ਕਿ ਐਡੀ ਵੱਡੀ ਚੋਰੀ ਹੋਈ ਆ ਕਿ ਦਾਨੀ ਸੱਜਣ ਆ, ਮਤਲਬ ਕਿ ਕਦੀ ਕੋਈ ਕਿਸੇ ਦੇ ਨਾਲ ਇਹੋ ਜਿਹੀ ਗੱਲ ਨਹੀਂ ਕਿ ਜੇਕਰ ਕੋਈ ਵੀ ਬੰਦਾ ਆਉਂਦਾ ਆ, ਹਰੇਕ ਦੀ ਬਾਂਹ ਫੜਨੇ ਵਾਲੇ ਸੀਗੇ ਇਹ।
ਜੀ ਜੀ
ਅਤੇ ਸਾਨੂੰ ਤਾਂ ਸਿਰਫ ਮੈਂ ਤਾਂ ਇਸ ਗੱਲ 'ਤੇ ਆ ਕਿ ਇਹ ਸਾਡੇ ਵਿਚਕਾਰ ਬੈਠੇ ਆ।
ਹੂੰ
ਖੁਦਾ ਨਾ ਖਾਸਤਾ ਜਿਸ ਢੰਗ ਨਾਲ ਚੋਰੀ ਹੋਈ ਆ, ਵੱਡੀਆਂ ਵਾਰਦਾਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਅਤੇ ਲੇਕਿਨ ਜੇਕਰ ਕਿਤੇ ਇਹ ਘਰ 'ਚ ਹੁੰਦੇ, ਇਹ ਇਕੱਲੇ ਕੁਛ ਵੀ ਨਹੀਂ ਕਰ ਸਕਦੇ ਸੀ।
ਜੀ ਹੂੰ
ਪੁਲਿਸ ਨੂੰ ਇਹਨੂੰ ਚੋਰੀ ਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਆ, ਤਾਂ ਕਿ ਇਹਨਾਂ ਦੀ ਚੋਰਾਂ ਦੀ ਕੋਈ ਨਾ ਕੋਈ ਪੈੜ ਨੱਪੀ ਜਾਵੇ ਅਤੇ ਲੋਕਾਂ ਨੂੰ ਸੁੱਖ ਦਾ ਸਾਹ ਆਵੇ।
ਜਿਵੇਂ ਉਹਨਾਂ ਨੇ ਆਹ ਰਸਤਾ ਲਿਆ ਜੀ, ਆਹ ਵੇ ਲਿਆ, ਮੇਰੇ ਖਿਆਲ ਫਿਰ ਗੱਡੀ ਦਾ ਜਦ ਜਿਹੜਾ ਵੀ ਉਹਨਾਂ ਦਾ ਵਹੀਕਲ ਹੋਏਗਾ ਉਹ ਮੇਨ ਤੇ ਖੜਾ ਹੋਵੇਗਾ, ਉਦੋਂ ਵੀ ਕੈਮਰੇ ਖੰਗਾਲਣੇ ਚਾਹੀਦੇ ਆ।
ਬਿਲਕੁਲ, ਜੇਕਰ ਪੁਲਿਸ ਨੂੰ ਸਭ ਤੋਂ ਪਹਿਲਾਂ ਤਾਂ ਆ ਕੇ ਸਾਡੇ ਇੱਧਰ ਫਰੰਟ 'ਤੇ ਕੈਮਰੇ ਲੱਗੇ ਆ, ਸਾਡੇ ਦੋ ਘਰ ਆ, ਹਜੇ ਤੱਕ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਉਹ ਉੱਥੋਂ ਦੇਖੇ ਕਿ ਇਹ ਘਟਨਾ ਕਿੰਨੇ ਵਜੇ ਦੀ ਆ। ਘਟਨਾਕ੍ਰਮ ਤੋਂ ਬਾਅਦ ਫਿਰ ਇਹਨਾਂ ਨੂੰ ਪਿੱਛੇ ਜਿਹੜਾ ਸਾਡਾ ਰੋਡ ਜਾਂਦਾ ਆ, ਜੋ ਬਰਨਾਲੇ ਪਿੰਡ ਨੂੰ ਮੇਨ ਰੋਡ ਜਾਂਦਾ, ਉਹ ਦੇਖਣ ਦੀ ਲੋੜ ਆ। ਉਹ ਤੋਂ ਬਾਅਦ ਇਹ ਦੇਖਣ ਕਿ ਉਸ ਟਾਈਮ ਦੇ ਵਿੱਚ ਕਿਸ ਪਾਸੇ ਕੋਈ ਗੱਡੀਆਂ ਘੁੰਮੀਆਂ ਜਾਂ ਕੀ ਆ, ਉਹ ਕਿੱਥੋਂ ਕਿੱਥੋਂ ਕੋਈ ਨਾ ਕੋਈ ਕੜੀ ਨਾ ਕੜੀ ਜੋੜਨ।
ਜੀ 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 ਹਾਂ,
ਲੇਕਿਨ ਅਜੇ ਤੱਕ ਇਹ
ਜਿੰਨੀ ਹੈਲਪ ਤੁਸੀਂ ਚਾਹੁੰਦੇ ਹੋ ਉਨੀ ਹੈਲਪ ਮਿਲੀ ਕਿ ਨਹੀਂ ਜੀ?
ਅਜੇ ਤੱਕ ਤਾਂ ਸਾਨੂੰ zero percent. S H O ਆਇਆ, ਆ ਕੇ ਕੋਈ ਉਹਨੇ ਗੱਲ ਨਹੀਂ ਕੀਤੀ, ਕੋਈ ਕਿਸੇ ਨੂੰ ਇਹ ਨਹੀਂ ਕਿਹਾ ਕਿ ਅਸੀਂ ਕੋਈ ਵੱਖਰੀ ਟੀਮ ਭੇਜਦੇ ਹਾਂ ਜਾਂ ਡੀ ਐਸ ਪੀ, ਘੱਟੋ ਘੱਟ ਡੀ ਐਸ ਪੀ ਨੂੰ ਮੌਕੇ 'ਤੇ ਆ ਕੇ ਦੇਖਣ ਦੀ ਲੋੜ ਆ।
zero ਪਰ
ਦੇਖੋ, ਜੇ ਮਾਨ ਸਾਹਿਬ ਆ ਰਹੇ ਆ, ਸੀ ਐਮ ਸਾਹਿਬ ਆ ਰਹੇ ਆ, ਮੈਂ ਕਹਿੰਦਾ ਵਧੀਆ ਗੱਲ ਆ, ਚਲੋ ਆ ਰਹੇ ਆ, ਪਰ ਇਹ ਇਹਦਾ ਮਤਲਬ ਤਾਂ ਇਹ ਆ ਕਿ ਜੇ ਮਾਨ ਸਾਹਿਬ ਉੱਥੇ ਆ ਗਏ ਬੰਗਿਆਂ ਦੇ ਵਿੱਚ, ਤੇ ਫਿਰ ਬਾਕੀ ਪੂਰੇ ਜ਼ਿਲ੍ਹੇ ਦੇ ਵਿੱਚ ਤਾਂ ਜੋ ਮਰਜ਼ੀ ਕਰੋ,
ਸੀਐਮ ਪਿੱਛੋਂ ਚੋਰ ਆ ਗਏ ਤਾਂ ਫੇਰ ਕੀ ਕਰੋਗੇ?
ਚੋਰ ਆ ਜਾਣ, ਲੁਟੇਰੇ ਆ ਜਾਣ, ਇਹਦਾ ਮਤਲਬ ਤਾਂ ਫਿਰ ਇਹ ਆ ਕਿ ਪੁਲਿਸ ਤਾਂ ਸਾਰੀ ਮਾਨ ਸਾਹਿਬ ਦੁਆਲੇ ਰਹਿ ਗਈ। ਫਿਰ ਕਿਸੇ ਪਾਸੇ ਲੋਕਾਂ ਨੂੰ ਸਿਕਿਉਰਿਟੀ ਤਾਂ ਹੈ ਹੀ ਨਹੀਂ ਕਿ ਫਿਰ ਇਹਦਾ ਮਤਲਬ ਤਾਂ ਇਹੀ ਹੋ ਸਕਦਾ ਨਾ।
ਔਖਾ ਔਖਾ ਔਖਾ। ਦੇਖੋ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ ਮੈਂ ਮਹਿਸੂਸ ਕਰ ਪਾ ਰਿਹਾ, ਔਰ ਜਿਹੜੇ ਬਾਕੀ ਐਨ ਆਰ ਆਈ ਖੜੇ ਉਹ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਫਿਰ।
ਬਿਲਕੁਲ ਨਹੀਂ ਸੁਰੱਖਿਅਤ ਮਹਿਸੂਸ ਕਰਦੇ। ਦੇਖੋ, ਜਿਹੜੀਆਂ ਘਟਨਾਵਾਂ ਆ ਥੋੜ੍ਹੇ ਦਿਨਾਂ ਤੋਂ ਵਾਪਰ ਰਹੀਆਂ ਆ, ਇਹਨੂੰ ਦੇਖ ਕੇ ਮਹਿਸੂਸ ਇਹ ਹੋ ਰਿਹਾ ਕਿ ਇੱਥੇ ਜਿਹੜੇ ਐਨ ਆਰ ਆਈ ਆ ਰਹੇ ਆ, ਉਹ ਮਤਲਬ ਕਿ ਇੱਥੋਂ ਗੁੱਡ ਫੇਥ ਨਹੀਂ ਲੈ ਕੇ ਜਾ ਰਹੇ।
ਬਿਲਕੁਲ।
ਉਹਨਾਂ ਦੇ ਮਨ ਦੇ ਵਿੱਚ ਇਹੀ ਆਉਂਦਾ ਕਿ ਅਸੀਂ ਇੱਥੇ ਨਾਲੋਂ ਉੱਥੇ ਵਧੀਆ।
ਤੇ ਜਿਹੜੇ ਇੱਥੇ ਉਹ ਵੀ ਕਹਿੰਦੇ ਵੀ ਅਸੀਂ ਵੀ ਚਲੇ ਜਾਈਏ ਫਿਰ, ਕਿਉਂਕਿ
ਇਸੇ ਕਰਕੇ ਪੂਰਾ ਪੰਜਾਬ ਖਾਲੀ ਹੋ ਰਿਹਾ। ਬੱਚਿਆਂ ਨੂੰ ਹਰ ਬੰਦਾ ਇਸ ਤੋਂ ਤੰਗ ਹੋ ਕੇ ਜਾ ਰਿਹਾ ਇੱਥੇ ਨੂੰ।
ਜੀ
ਮੇਰਾ ਤਾਂ ਇਹੀ ਹੈ ਕਿ ਪੁਲਿਸ ਨੂੰ ਬੜਾ ਗੰਭੀਰਤਾ ਨਾਲ ਇਹ ਲੈਣਾ ਚਾਹੀਦਾ, ਇਹਨੂੰ ਬੜੀ ਗੰਭੀਰਤਾ ਨਾਲ ਲਵੇ, ਸੰਜੀਦਗੀ ਨਾਲ ਲੈ ਕੇ ਇਹਦੀ ਜਿਹੜੀ ਆ ਨਿਰਪੱਖਤਾ ਦੇ ਨਾਲ ਜਾਂਚ ਕਰੇ ਅਤੇ ਉਸ ਤੋਂ ਬਾਅਦ ਚੋਰਾਂ ਦੀ ਪੈੜ ਨੱਪੀ ਜਾਵੇ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਆਵੇ।
ਜੀ ਬਿਲ ਬਿਲਕੁਲ ਜੀ ਜੀ।